ਵੀ ਖੁਰਾਕ ਬੰਦੇ ਨੂੰ ਕਿਹੜੀ ਖਾਣੀ ਚਾਹੀਦੀ ਆ, veg ਜਾਂ non veg? Non veg ਆ ਜਿਹੜਾ, ਉਹ ਕਿਹੜੇ ਢੰਗ ਨਾਲ ਖਾਧਾ ਜਾ ਸਕਦਾ ਜਿਹੜਾ ਫਾਇਦੇਮੰਦ ਹੋਵੇ ਸਰੀਰ ਲਈ?
ਜੀ, non veg ਜਿਹੜਾ ਕੁਦਰਤੀ ਤੌਰ ਤੇ ਅਸੀਂ ਖਾਂਦੇ ਸੀ, ਉਹ ਹੁਣ ਗ੍ਰਿਲਡ, ਭੁੰਨਿਆ ਹੋਇਆ, ਇਹ ਚੀਜ਼ਾਂ ਤਾਂ ਬਾਅਦ ਦੀ ਗੱਲ ਹੈ। ਕੁਦਰਤੀ ਤੌਰ ਤੇ ਜਿਹੜਾ ਹੈਗਾ ਸਭ ਤੋਂ ਬੈਸਟ ਮੰਨਿਆ ਗਿਆ ਜਿਹੜਾ, ਉਹ ਬੋਇਲ ਕਰਕੇ ਆ।
ਠੀਕ ਹੈ।
ਉਹ ਬੱਚਿਆਂ ਨੂੰ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਜਿਹੜੇ ਹੁੰਦੇ ਆ ਉਹ ਡਿਵੈਲਪਿੰਗ ਸਟੇਜ ਹੁੰਦੇ ਆ। ਉਹਨਾਂ ਨੂੰ ਬ੍ਰੇਨ ਨੂੰ ਵੀ ਬਹੁਤ ਜ਼ਿਆਦਾ ਮਾਤਰਾ ਚਾਹੀਦੀ ਹੁੰਦੀ, ਫੈਟ ਚਾਹੀਦੀ ਹੁੰਦੀ ਉਹਨਾਂ ਨੂੰ, ਆਰਗਨ ਨੂੰ ਵੀ ਫੈਟ ਚਾਹੀਦੀ ਹੈ, ਹਰ ਇੱਕ ਆਰਗਨ ਨੂੰ ਫੈਟ ਚਾਹੀਦੀ ਹੁੰਦੀ ਹੈ।
ਤਾਂ ਮੋਟਾਪੇ ਦੇ ਕਾਰਨ ਕੀ ਮੰਨਦੇ ਹੋ? ਕੀ ਮੁੱਢਲੇ ਕਾਰਨ ਤੁਹਾਨੂੰ ਕੀ ਲੱਗਦਾ?
ਮੋਟਾਪੇ ਦੇ ਕਾਰਨ ਜਿਹੜਾ ਬੇਸਿਕਲੀ ਕਾਰਨ ਹੁੰਦਾ ਕਿ ਸਾਡੇ ਅੰਦਰ ਪੇਟ ਦੇ ਅੰਦਰ ਕੁਝ ਖਾਸ ਤਰ੍ਹਾਂ ਦੇ ਬੈਕਟੀਰੀਆ ਹੁੰਦੇ ਆ, ਹਰ ਚੀਜ਼ ਨੂੰ ਫੈਟ 'ਚ ਕਨਵਰਟ ਕਰੀ ਜਾਣਗੇ। ਉਹਨਾਂ ਦਾ ਗਟ ਫਲੋਰਾ ਜਿਹੜਾ, ਗਟ ਬੈਕਟੀਰੀਆ ਜਿਹੜੇ ਹੈਗੇ ਆ, ਉਹ ਡਿਸਟਰਬ ਹੋ ਜਾਂਦੇ ਆ। ਉਸ ਨੂੰ ਉਸ ਦੇ ਕਰਕੇ ਉਹ ਇਸ ਤਰ੍ਹਾਂ ਦੀ ਸੜੀ ਜਿਹੜੀਆਂ ਬਹੁਤ ਸਾਰੀਆਂ ਮੋਟਾਪੇ ਰਿਗਾਰਡਿੰਗ ਜਾਂ ਅਗਰੈਸਿਵ ਜਾਂ ਆਟਿਜ਼ਮ ਜਾਂ ਮੈਂਟਲ ਰਿਟਾਰਡੇਸ਼ਨ, ਡਿਪਰੈਸ਼ਨ, ਸਿਜ਼ੋਫਰੇਨੀਆ, ਇਹ ਸਾਰੀਆਂ ਬਿਮਾਰੀਆਂ ਉਹ ਲੈ ਕੇ ਆਉਂਦੇ ਆ।
ਘਰੇ ਬੈਠਾ ਬੰਦਾ ਆਪਦਾ ਮੋਟਾਪਾ ਘਟਾ ਸਕਦਾ? ਤੇ ਕਿਵੇਂ ਘਟਾ ਸਕਦਾ?
ਬਿਲਕੁਲ ਘਟਾ ਸਕਦਾ। ਬੜੀ ਸਿੰਪਲ ਗੱਲ ਹੈ ਕਿ ਗੁੜ, ਸ਼ੱਕਰ, ਚੀਨੀ, ਆ ਹਰ ਤਰ੍ਹਾਂ ਦਾ ਗੁੜ ਗੜ ਵਾਲੀ।
ਮਿੱਠਾ ਹਰ ਤਰ੍ਹਾਂ ਦਾ।
ਦੇਖੋ, ਕੋਈ ਵੀ ਜਿਹੜੀ ਪ੍ਰੋਸੈਸਡ ਨਾ, ਉਹ ਪ੍ਰੋਸੈਸਡ ਹੈ। ਗੁੜ ਵੀ ਪ੍ਰੋਸੈਸਡ ਹੈ, ਗੰਨਾ ਤਾਂ ਹੈ ਨਹੀਂ। ਗੰਨਾ ਚੂਪ ਲਓ, ਗੰਨੇ ਨਾਲ ਕੁਝ ਨਹੀਂ ਹੋਣਾ, ਨਹੀਂ, ਉਹ ਪ੍ਰੋਸੈਸਡ ਹੈ। ਜਿਹੜਾ ਕੁਦਰਤੀ ਤੌਰ ਤੇ ਅਗਰ ਮਿੱਠੇ ਬਿਨਾਂ ਨਹੀਂ ਰਹਿ ਸਕਦੇ ਤਾਂ ਤੁਹਾਡੇ ਲਈ ਸ਼ਹਿਦ ਹੈ। ਸ਼ਹਿਦ ਸ਼ਹਿਦ ਇਸ ਮਦਰ ਨੇਚਰ ਦਾ ਕੁਦਰਤੀ ਮਿੱਠਾ ਹੈ।
ਠੀਕ ਹੈ, ਸਿਰਫ ਉਹ ਲਿਆ ਜਾ ਸਕਦਾ।
ਉਹ ਲਿਆ ਜਾ ਸਕਦਾ।
ਠੀਕ ਹੈ। ਡਾਕਟਰ ਸਾਹਿਬ, ਖੁਰਾਕ ਨੂੰ ਲੈ ਕੇ ਗੱਲ ਜ਼ਰੂਰ ਕਰਾਂਗੇ ਆਪਾਂ ਵੀ ਖੁਰਾਕ ਬੰਦੇ ਨੂੰ ਕਿਹੜੀ ਖਾਣੀ ਚਾਹੀਦੀ ਆ, veg ਜਾਂ non veg? ਸਿੱਧੇ ਸਵਾਲਾਂ 'ਚ ਸਿੱਧੇ ਜਵਾਬ।
ਮਨੁੱਖ ਜਿਹੜਾ ਸ਼ੁਰੂ ਤੋਂ ਹੀ ਮਾਸਾਹਾਰੀ ਰਿਹਾ ਵੈਸੇ ਤਾਂ। ਸ਼ਾਕਾਹਾਰੀ ਸਮੇਂ ਦੇ ਨਾਲ ਤਬਦੀਲੀਆਂ ਜਦੋਂ ਆਈਆਂ, ਉਹਨੇ ਆਪਣੇ ਆਪ ਨੂੰ ਐਡਜਸਟ ਕਰ ਲਿਆ। ਮਨੁੱਖ ਸ਼ੁਰੂ ਤੋਂ ਮਾਸਾਹਾਰੀ ਰਿਹਾ ਅੰਤ ਆਦਿ ਕਾਲ ਤੋਂ। ਉਹਦੇ ਵਿੱਚ ਕਾਰਨ ਹੈ ਕਿ ਮਨੁੱਖ ਦੇ ਵਿੱਚ ਜਿਹੜਾ ਹੈਗਾ ਉਹ ਪੱਤੇਦਾਰ ਜਿਹੜੀ ਭੋਜਨ ਹੈ, ਜਿਹੜੀ ਕੁਦਰਤੀ ਜਿਹੜੀ ਅਧਿਕ ਐਨਰਜੀ ਹੈ, ਉਸ ਨੂੰ ਫਿਕਸ ਕਰਦੇ ਆ ਪਲਾਂਟਸ। ਪਲਾਂਟਸ ਨੂੰ ਜਿਹੜੇ ਖਾਣ ਦਾ ਕੰਮ ਹੈ ਉਹ ਪਸ਼ੂ ਕਰ ਸਕਦੇ, ਐਨੀਮਲ ਜਿਹਦੇ ਚਾਰ ਦੰਦ ਹੇਠਲੇ ਦੰਦ ਹੁੰਦੇ ਆ, ਫਲੈਟਡ ਹੁੰਦੇ ਆ, ਉਹ ਖਾ ਸਕਦੇ ਆ, ਉਹ ਉਹਨੂੰ ਡਾਈਜੈਸਟ ਕਰ ਸਕਦੇ ਆ। ਮਨੁੱਖ ਪੱਤੇਦਾਰ ਭੋਜਨ ਨੂੰ ਡਾਇਰੈਕਟ ਡਾਈਜੈਸਟ ਨਹੀਂ ਕਰ ਸਕਦਾ। ਮਨੁੱਖ ਉਸ ਐਨੀਮਲ ਨੂੰ ਖਾ ਸਕਦਾ, ਉਹ ਇੱਕ ਲਈ ਉਹਦੇ ਲਈ ਇੱਕ ਐਡਵਾਂਸ ਹੋ ਗਿਆ। ਜੇ ਮਨੁੱਖ ਡਾਇਰੈਕਟ ਖਾਊਗਾ, ਗ੍ਰੇਨਸ ਨੂੰ ਖਾਊਗਾ, ਇਹਨਾਂ ਚੀਜ਼ਾਂ ਖਾਊਗਾ, ਤਾਂ ਉਹ ਐਨੀਮਲ ਵਾਲਾ ਕੰਮ ਵੀ ਮਨੁੱਖ ਦੀਆਂ ਆਂਤੜੀਆਂ ਨੂੰ ਕਰਨਾ ਪਊਗਾ, ਜਿਹਦੇ ਨਾਲ ਮਨੁੱਖ ਦੇ ਵਿੱਚ ਬਹੁਤ ਸਾਰੀਆਂ ਕਮਜ਼ੋਰੀਆਂ ਆਉਣਗੀਆਂ। ਜਨਰਲ ਤੌਰ ਤੇ ਫੋਰਨ ਦੇ ਵਿੱਚ ਏਸ਼ੀਅਨ ਲੋਕਾਂ ਨੂੰ ਕਿਹਾ ਜਾਂਦਾ ਵੀ ਐਨਮਿਕ ਨੇ, ਇਹ ਏਸ਼ੀਅਨ ਆਈਜ਼ ਨੇ ਇਹਨਾਂ ਦੀਆਂ, ਅੱਖਾਂ ਤੋਂ ਅੰਦਾਜ਼ਾ ਲਾਉਂਦੇ ਨੇ ਉਹ। ਤਾਂ ਉਹਦੇ ਚ ਹੁੰਦਾ ਹੈ ਕਿ ਇਹ ਲੋਕ ਐਨਮਿਕ ਰਹਿੰਦੇ ਨੇ, ਕਿਉਂਕਿ ਇਹਨਾਂ 'ਚ ਬੀ ਕੰਪਲੈਕਸ ਤੇ ਬੀ ਫੋਲਿਕ ਐਸਿਡ ਦੀ ਹਮੇਸ਼ਾ ਹੀ ਕਮੀ ਰਹਿੰਦੀ ਹੈ, ਕਿਉਂਕਿ ਜਿਹੜਾ ਵੈਜੀਟੇਰੀਅਨ ਜਿਹੜਾ ਫੂਡ ਹੈ, ਉਹ ਚ ਕਦੇ ਵੀ ਸਾਨੂੰ multi vitamin B B complex group ਜਿਹੜਾ ਤੇ ਜਿਹੜਾ ਫੋਲਿਕ ਐਸਿਡ, ਇਹ ਡੈਫੀਸ਼ੀਐਂਸੀ ਰਹਿੰਦੀ ਰਹਿੰਦੀ ਹੈ, ਰਾਈਟ? ਤੇ ਇਸ ਕਰਕੇ ਸਾਨੂੰ ਜਿਹੜਾ ਉਹ ਨਾਨ veg ਦੀ ਜ਼ਿਆਦਾ ਪ੍ਰੈਫਰੈਂਸ ਉਹ ਕਰਨੀ ਚਾਹੀਦੀ ਹੈ। Not only non veg, animal protein. ਜਿਹੜੇ ਲੋਕ ਨਾਨ veg ਡਾਇਰੈਕਟ ਨਹੀਂ ਖਾ ਸਕਦੇ ਧਾਰਮਿਕ ਰੀਜ਼ਨਾਂ ਕਰਕੇ, ਉਹਨਾਂ ਨੂੰ ਦੁੱਧ, ਘਿਓ, ਲੱਸੀ ਤੇ
ਦਹੀਂ ਵਗੈਰਾ ਸਾਰਾ ਕੁਝ।
ਦਹੀਂ ਵਗੈਰਾ ਇਹ ਮੈਕਸਿਮਮ ਮਾਤਰਾ ਚ ਲੈਣਾ ਚਾਹੀਦਾ।
ਠੀਕ ਹੈ, ਠੀਕ ਹੈ।
ਜਿੰਨਾ ਫਰਮੈਂਟਡ ਲੈਣਗੇ ਉਹ ਦੁੱਧ ਨੂੰ ਫਰਮੈਂਟ ਫਾਰਮ ਚ, ਯਾਨੀ ਦਹੀਂ ਤੋਂ ਬਾਅਦ ਜਿਹੜਾ ਕਲਚਰ ਕਰਕੇ ਦਹੀਂ, ਮੱਖਣ ਹੋ ਗਿਆ, ਘਿਓ ਹੋ ਗਿਆ, ਪਨੀਰ ਹੋ ਗਿਆ, ਹਨਾ, ਲੱਸੀ ਹੋ ਗਈ, ਦਹੀਂ ਹੋ ਗਿਆ, ਉਹ ਦੁੱਧ ਨਾਲੋਂ ਉਹ ਚਾਰ ਤੋਂ ਪੰਜ ਗੁਣਾ ਉਹਦੇ ਚ ਜਿਹੜੀ ਸ਼ਕਤੀ ਉਹ ਵਧਾ ਲੈਣਗੇ।
ਲੱਸੀ ਹੋ ਗਈ, ਹਾਂ। ਹੂੰ
ਤਾਂ ਉਹ ਉਹ ਇਸ ਰੂਪ ਚ ਪਹਿਲਾਂ ਖਾਂਦੇ ਵੀ ਸੀ। ਬਹੁਤ ਸਾਰੇ ਹਰਿਆਣਵੀ ਜਿਹੜੇ ਜਾਂ ਰਾਜਸਥਾਨੀ ਕਲਚਰ ਦੇ ਜਿਹੜੇ ਲੋਕ ਨੇ, ਉਹਨਾਂ ਦੇਖੋ ਉਹਨਾਂ ਦੇ ਘਰਾਂ 'ਚ ਦੁੱਧ, ਦਹੀਂ ਦਹੀਂ ਬਹੁਤ ਜ਼ਿਆਦਾ ਪੀਂਦੇ ਨੇ, ਮੱਖਣ ਬਹੁਤ ਖਾਂਦੇ ਨੇ, ਲੱਸੀ ਬਹੁਤ, ਉਹਨਾਂ ਦੀ ਬੋਡੀ ਵੀ ਅੱਛੀ ਹੈ। ਹੁਣ ਉਹ ਆਪਣੇ ਆਪ ਨੂੰ ਨਾਨ ਵੈਜੀਟੇਰੀਅਨ ਨਹੀਂ ਕਹਿ ਸਕਦੇ, ਪਿਓਰ veg ਨਹੀਂ ਕਹਿ ਸਕਦੇ।
ਹੂੰ
ਸਾਇੰਟੀਫਿਕਲੀ ਉਹਨਾਂ ਨੂੰ ਵੀ ਕਹਿਣਾ ਪੈਣਾ we are the non veg. Pure vegetarian vegan ਨੇ ਜਿਹੜੇ ਮਤਲਬ ਦੁੱਧ ਨੂੰ ਵੀ ਛੱਡ ਦਿੰਦੇ ਨੇ। ਤਾਂ ਉਹਦੇ ਵਿੱਚ ਫਿਰ ਤੁਸੀਂ ਲੰਬੇ ਸਮੇਂ 'ਚ ਦੇਖੋਗੇ ਕਿ ਉਹ ਸਰੀਰ 'ਚ ਕਮਜ਼ੋਰੀਆਂ ਬਹੁਤ ਆ ਜਾਣਗੀਆਂ। ਸਰੀਰ ਨੂੰ ਸਿਰਫ ਤੁਸੀਂ ਸਲਿਮ ਕਰਕੇ ਪਤਲਾ ਸਰੀਰ ਨੂੰ ਹੈਲਦੀ ਨਹੀਂ ਕਹਿ ਸਕਦੇ।
ਹੂੰ ਤਾਂ ਨਾਨ veg ਤੇ ਆ ਜਾਈਏ। ਨਾਨ veg ਆ ਜਿਹੜਾ, ਉਹ ਕਿਹੜੇ ਢੰਗ ਨਾਲ ਖਾਧਾ ਜਾ ਸਕਦਾ ਜਿਹੜਾ ਫਾਇਦੇਮੰਦ ਹੋਵੇ ਸਰੀਰ ਲਈ?
ਜੀ, ਨਾਨ veg ਜਿਹੜਾ ਕੁਦਰਤੀ ਤੌਰ ਤੇ ਅਸੀਂ ਖਾਂਦੇ ਸੀ, ਉਹ ਹੁਣ ਗ੍ਰਿਲਡ, ਭੁੰਨਿਆ ਹੋਇਆ, ਇਹ ਚੀਜ਼ਾਂ ਤਾਂ ਬਾਅਦ ਦੀ ਗੱਲ ਹੈ। ਕੁਦਰਤੀ ਤੌਰ ਤੇ ਜਿਹੜਾ ਹੈਗਾ ਸਭ ਤੋਂ ਬੈਸਟ ਮੰਨਿਆ ਗਿਆ ਜਿਹੜਾ ਉਹ ਬੋਇਲ ਕਰਕੇ ਆ, ਕਿ ਜਿੰਨੀ ਦੇਰ ਤੇ ਅਸੀਂ ਇੱਕ ਤਾਂ ਸਭ ਤੋਂ ਉੱਤਮ ਜਿਹੜਾ ਤਰੀਕਾ ਇਹਨੂੰ ਲੰਬੇ ਸਮੇਂ ਤਰੀਕੇ ਰੱਖ ਸਕਦੇ ਹੋ, ਉਹ ਹੈ ਕਿ ਇਸ ਨੂੰ ਮੰਨ ਇੱਕ ਕਿਲੋ ਤੁਸੀਂ ਨਾਨ veg ਲੈ ਲਿਆ, ਚਾਹੇ ਖਰੋੜੇ ਲੈ ਲਏ, ਚਾਹੇ ਤੁਸੀਂ ਨਾਨ veg ਲੈ ਲਿਆ, ਇਸ ਨੂੰ ਅੱਠ ਲੀਟਰ ਚ ਪਾਣੀ ਪਾ ਲਿਆ ਮਿੱਟੀ ਦੇ ਬਰਤਨ 'ਚ, ਇਸ ਨੂੰ ਸਲੋ ਆਂਚ 'ਚ ਅੱਖ ਅੱਗ ਅੱਗ ਦੇ ਉੱਤੇ ਉਹਨੂੰ ਉਗਾਉਂਦੇ, ਉਹਨੂੰ ਉਬਾਲਦੇ ਰਹੇ। ਜਦੋਂ ਇੱਕ ਕਿਲੋ ਰਹਿ ਜਾਊਗਾ, ਉਸ ਨੂੰ ਛਾਣ ਕੇ ਆਪਦੇ ਫਿਲਟਰ 'ਚ ਰੱਖ ਲਓ, ਕਾਸੇ 'ਚ, ਗਲਾਸ ਦੇ ਜਾਰ 'ਚ ਰੱਖੋ। ਉਹਨੂੰ ਤੁਸੀਂ ਦਸ ਤੋਂ ਪੰਦਰਾਂ ਦਿਨ ਤੱਕ ਵੀ ਉਹਨੂੰ ਕੰਜ਼ਿਊਮ ਕਰ ਸਕਦੇ ਹੋ ਤੁਸੀਂ।
ਹੂੰ ਕਾਸੇ 'ਚ ਪਾ ਕੇ ਲੈ ਲਓ, ਸਬਜ਼ੀ 'ਚ ਪਾ ਲਓ ਜਾਂ ਕਿੱਦਾਂ ਵੀ।
ਕਾਸੇ 'ਚ ਪਾ ਕੇ, ਹਾਂ, ਚਾਹੇ ਡਾਇਰੈਕਟ ਲੈ ਲਓ।
ਠੀਕ, ਠੀਕ ਹੈ।
ਉਹ ਬੱਚਿਆਂ ਨੂੰ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਜਿਹੜੇ ਹੁੰਦੇ ਆ ਉਹ ਡਿਵੈਲਪਿੰਗ ਸਟੇਜ ਹੁੰਦੇ ਆ। ਉਹਨਾਂ ਨੂੰ ਬ੍ਰੇਨ ਨੂੰ ਵੀ ਬਹੁਤ ਜ਼ਿਆਦਾ ਮਾਤਰਾ ਚਾਹੀਦੀ ਹੁੰਦੀ, ਫੈਟ ਚਾਹੀਦੀ ਹੁੰਦੀ ਉਹਨਾਂ ਨੂੰ, ਆਰਗਨ ਨੂੰ ਵੀ ਫੈਟ ਚਾਹੀਦੀ ਹੈ, ਹਰ ਇੱਕ ਆਰਗਨ ਨੂੰ ਫੈਟ ਚਾਹੀਦੀ ਹੁੰਦੀ ਹੈ। ਤਾਂ ਫੈਟ ਅਸੀਂ ਦੇਵਾਂਗੇ ਨਹੀਂ ਉਹਨਾਂ ਨੂੰ।
ਤੇ ਨਾਨ veg ਦੇ ਵਿੱਚੋਂ ਸਾਰਾ ਕੁਝ ਮਿਲਦਾ ਜਿਹੜੇ ਆਪਣੇ ਸਰੀਰ ਨੂੰ ਲੋੜ ਹੁੰਦੀ ਜਿਹੜੇ ਵੀ ਤੱਤਾਂ ਦੀ।
ਉਹ ਕੰਪਲੀਟ ਇੱਕ ਕੰਪਲੀਟ ਇੱਕ ਫੂਡ ਹੈ, ਡਾਈਜੈਸਟਡ ਫੂਡ ਹੈ ਔਰ ਕੰਪਲੀਟ ਇੱਕ ਬੋਡੀ ਹੈ, ਹਨਾ?
ਹੂੰ
ਇਹ ਇੱਕ ਸਾਈਕਲ ਹੈ ਨਾ ਕੁਦਰਤੀ।
ਹੂੰ
ਆਪਾਂ ਜਿਹੜਾ ਪ੍ਰਕਿਰਤੀ ਦਾ ਇੱਕ ਸਾਈਕਲ ਪੜ੍ਹਦੇ ਹੁੰਦੇ ਸੀਗੇ, ਉਹ ਸਾਈਕਲ ਦੇ ਵਿੱਚੋਂ ਆਏ ਹਾਂ ਅਸੀਂ। ਤੇ ਉਹ ਕੁਦਰਤੀ ਤੌਰ ਤੇ ਹੈ ਕਿ ਉਹਦੇ ਵਿੱਚ ਜਿੰਨਾ ਸਾਰੇ ਤੱਤ ਹੈਗੇ ਰੈਡੀਮੇਡ ਨੇ, ਉਹ ਸਿੱਧੇ ਸਾਡੀ ਬੋਡੀ 'ਚ ਅਬਜ਼ੌਰਬ ਹੋਣਗੇ।
ਹੂੰ ਮਤਲਬ ਜਿਹੜੇ ਆਪਣੇ ਸਰੀਰ ਨੂੰ ਲੋੜੀਂਦੇ ਤੱਤ ਹੈ, ਉਹ ਸਾਰੇ ਉਹਦੇ ਚੋਂ ਮਿਲਣਗੇ।
ਲੋੜੀਂਦੇ ਤੱਤ ਹੈ। ਜਿਹੜਾ ਕੰਮ ਪਸ਼ੂਆਂ ਨੇ ਕਰਨਾ, ਠੀਕ ਹੈ, ਉਹਨਾਂ ਡਾਈਜੈਸਟਿਵ ਸਿਸਟਮ ਨੇ ਕਰਨਾ ਹੈਗਾ, ਉਹ ਸਾਡੇ ਸਿਸਟਮ ਨੂੰ ਨਹੀਂ ਕਰਨਾ ਪੈਣਾ।
ਹਾਂ।
ਅਸੀਂ ਉਸ ਤੋਂ ਐਡਵਾਂਸ ਬਣਿਆ ਬਣਾਇਆ ਸਾਨੂੰ ਮਟੀਰੀਅਲ ਮਿਲ ਗਿਆ, ਰੈਡੀ ਟੂ ਈਟ ਹੋ ਗਿਆ। ਜਿਹੜਾ ਐਨੀਮਲ ਪਲਾਂਟ ਬੇਸਡ ਫੂਡ ਹੋਊਗਾ, ਉਹ ਉਹਨੂੰ ਖਾਣ ਵਾਸਤੇ, ਉਹਨੂੰ ਪਚਾਉਣ ਵਾਸਤੇ ਸਾਨੂੰ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਊਗੀ। ਤੇ ਬਹੁਤ ਸਾਰੀਆਂ ਜਿਹੜੀਆਂ ਆਟੋਇਮਿਊਨ ਬਿਮਾਰੀਆਂ, ਐਲਰਜੀਜ਼ ਨੇ, ਉਹ ਪਲਾਂਟ ਬੇਸਡ ਫੂਡ ਖਾਣ ਤੋਂ ਡਿਵੈਲਪ ਹੁੰਦੀਆਂ ਨੇ।
ਹੂੰ ਠੀਕ ਹੈ।
ਜੀ
ਤਾਂ ਇੱਕ ਹੁਣ ਇੱਕ ਗੱਲ ਹੋਰ ਆਪਾਂ ਜ਼ਰੂਰ ਕਰਾਂਗੇ ਡਾਕਟਰ ਸਾਹਿਬ, ਮੋਟਾਪੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਆ। ਕੋਈ ਕਹਿੰਦਾ ਕਣਕ ਖਾਣ ਨਾਲ ਮੋਟਾਪਾ ਵੱਧਦਾ, ਕੋਈ ਕਹਿੰਦਾ ਜ਼ਿਆਦਾ ਖਾਣ ਨਾਲ ਮੋਟਾਪਾ ਵੱਧਦਾ, ਪਰ ਕਈ ਤਰ੍ਹਾਂ ਦੇ ਆਪਾਂ ਲੋਕ ਦੇਖਦੇ ਆ ਉਹ ਖਾਂਦੇ ਵੀ ਬਹੁਤ ਆ ਪਰ ਮੋਟੇ ਨਹੀਂ ਹੁੰਦੇ। ਤਾਂ ਮੋਟਾਪੇ ਦੇ ਕਾਰਨ ਕੀ ਮੰਨਦੇ ਹੋ? ਕੀ ਮੁੱਢਲੇ ਕਾਰਨ ਤੁਹਾਨੂੰ ਕੀ ਲੱਗਦਾ?
ਮੋਟਾਪੇ ਦੇ ਕਾਰਨ ਜਿਹੜਾ ਬੇਸਿਕਲੀ ਕਾਰਨ ਹੁੰਦਾ ਕਿ ਸਾਡੇ ਅੰਦਰ ਪੇਟ ਦੇ ਅੰਦਰ ਕੁਝ ਖਾਸ ਤਰ੍ਹਾਂ ਦੇ ਬੈਕਟੀਰੀਆ ਹੁੰਦੇ ਆ, ਠੀਕ ਹੈ।
ਹੂੰ
ਉਹਨਾਂ ਦਾ ਕੰਮ ਹੈ ਕਿ ਹਰ ਭੋਜਨ ਨੂੰ ਪ੍ਰੋਟੀਨ ਬਣਾਉ, ਪ੍ਰੋਟੀਨ ਨੂੰ ਅਮਾਈਨੋ ਐਸਿਡ ਚ ਕਨਵਰਟ ਕਰਨਾ, ਫਿਰ ਬੋਡੀ ਨੂੰ ਭੇਜਣਾ, ਫਿਰ ਉਹ ਚ ਮਲਟੀਵਿਟਾਮਿਨ ਤਿਆਰ ਕਰਨੇ, ਨਿਊਰੋਟ੍ਰਾਂਸਮਿਟਰ ਤਿਆਰ ਕਰਨੇ, ਹਰ ਚੀਜ਼ ਤਿਆਰ ਕਰਨੇ। ਲੇਕਿਨ ਉੱਥੇ ਇਸ ਤਰ੍ਹਾਂ ਸਮਝੋ ਵੀ ਉਹ ਇੱਕ ਤਰ੍ਹਾਂ ਦੀ ਪੂਰੀ ਕਲੋਨੀ ਹੈ ਚੰਗੇ ਚੰਗੇ ਬੰਦਿਆਂ ਦੀ।
ਹੂੰ ਹੂੰ
ਉਹ ਚ ਕੁਝ ਸ਼ਰਾਰਤੀ ਬਦਮਾਸ਼ ਲੋਕ ਆ ਕੇ ਬਹਿ ਜਾਂਦੇ ਆ, ਠੀਕ ਹੈ।
ਹੂੰ
ਉਹ ਹਰ ਚੀਜ਼ ਨੂੰ ਫੈਟ ਚ ਕਨਵਰਟ ਕਰੀ ਜਾਣਗੇ, ਹਰ ਚੀਜ਼ ਨੂੰ ਫੈਟ ਚ ਕਨਵਰਟ ਕਰੀ ਜਾਣਗੇ।
ਹੂੰ
ਉਹਨਾਂ ਦਾ ਗਟ ਫਲੋਰਾ ਜਿਹੜਾ, ਗਟ ਬੈਕਟੀਰੀਆ ਜਿਹੜੇ ਹੈਗੇ ਆ, ਉਹ ਡਿਸਟਰਬ ਹੋ ਜਾਂਦੇ ਆ। ਉਸ ਨੂੰ ਉਸ ਦੇ ਕਰਕੇ ਉਹ ਇਸ ਤਰ੍ਹਾਂ ਦੀ ਸੜੀ ਜਿਹੜੀਆਂ ਬਹੁਤ ਸਾਰੀਆਂ ਮੋਟਾਪੇ ਰਿਗਾਰਡਿੰਗ ਜਾਂ ਅਗਰੈਸਿਵ ਜਾਂ ਆਟਿਜ਼ਮ ਜਾਂ ਮੈਂਟਲ ਰਿਟਾਰਡੇਸ਼ਨ, ਡਿਪਰੈਸ਼ਨ, ਸਿਜ਼ੋਫਰੇਨੀਆ, ਇਹ ਸਾਰੀਆਂ ਬਿਮਾਰੀਆਂ ਉਹ ਲੈ ਕੇ ਆਉਂਦੇ ਆ। ਇੱਕ ਗੱਲ ਯਾਦ ਰੱਖੋ, we are not real ruler. ਜੋ ਮੈਂ ਆ, ਮੇਰੇ ਸਾਹਮਣੇ ਬੈਠੇ ਆ ਤੁਸੀਂ, ਮੈਂ ਥੋੜੀ ਮੰਗ ਰਿਹਾ ਖੰਡ ਚਾਹ, ਮੇਰੇ ਬੈਕਟੀਰੀਆ ਮੰਗ ਰਹੇ ਆ। ਔਰ bacterias are our real ruler. ਸਾਡੇ ਜਿਹੜੇ ਪੇਟ ਦੇ ਅੰਦਰ ਜਿਹੜੇ ਬੈਕਟੀਰੀਆ ਨੇ ਉਹ ਰੀਅਲ ਰੂਲਰ ਨੇ। ਜਦੋਂ ਤੁਸੀਂ ਦਸ ਦਿਨ ਤੱਕ ਉਹਨਾਂ ਦੀ ਖੁਰਾਕ ਉਹਨਾਂ ਦੀ ਬੰਦ ਕਰ ਦਿੰਦੇ ਹੋ, ਤੁਹਾਨੂੰ ਤਿੰਨ ਦਿਨ ਤਾਂ ਉਹ ਪੂਰੇ ਕੰਧਾਂ ਨਾਲ ਸਿਰ ਮਾਰਨ ਨੂੰ ਲੈ ਕੇ ਜਾਂਦੇ ਆ, ਧੱਕੇ ਨਾਲ ਰਸੋਈ 'ਚ ਲੈ ਕੇ ਜਾਣਗੇ ਤੁਹਾਨੂੰ। ਤੁਹਾਨੂੰ ਪਤਾ ਨਹੀਂ ਲੱਗਦਾ, ਤੁਸੀਂ ਹੱਥ ਪਾ ਲਓਗੇ, ਮੂੰਹ ਤੱਕ ਜਾਓ, ਫਿਰ ਯਾਦ ਆਊ ਯਾਰ ਤਾਂ ਬੰਦ ਕੀਤਾ ਹੋਇਆ ਸੀ ਯਾਰ।
ਹੂੰ ਹਾਂ, ਹੁੰਦਾ ਆਮ ਤੌਰ ਤੇ ਬੜੀਆਂ ਚੀਜ਼ਾਂ ਨੂੰ ਲੈ ਕੇ ਹੁੰਦਾ।
ਹਨਾ, ਉਹ ਇੱਕ ਤਰ੍ਹਾਂ ਦਾ ਪੂਰਾ ਚਸ਼ਮਾ ਲਾ ਆਉਂਦੇ ਆ, ਪੂਰੀ ਸਾਈਕੋਲੋਜੀ ਤਿਆਰ ਕਰ, ਫਿਰ ਮਨ 'ਚ ਹੋਰ ਖਿਆਲ ਲੈ ਕੇ ਆਉਣਗੇ, ਯਾਰ ਅੱਜ ਖਾ ਲੈ, ਮਾੜਾ ਜਿਹਾ ਖਾਣ ਨਾਲ ਕੀ ਹੁੰਦਾ, ਹਨਾ।
ਹੂੰ
ਇੱਕ ਕਨਵਰਸੇਸ਼ਨ ਚੱਲਦੀ ਹੈ, ਉਹ ਪੂਰੀ ਇੱਕ ਕੌਨਸ਼ੀਅਸਨੈਸ ਹੈ ਉਹਨਾਂ ਬੈਕਟੀਰੀਆ ਦੀ, ਉਹ ਤੁਹਾਡੇ ਨਾਲ ਗੱਲ ਕਰ ਰਹੇ ਹੁੰਦੇ ਆ। ਲੇਕਿਨ ਜਦੋਂ ਤੁਸੀਂ ਕਿਸੇ ਤਰੀਕੇ ਨਾਲ ਉਹ ਬੈਰੀਅਰ ਤੋੜ ਦਿੰਦੇ ਹੋ ਜਾਂ ਕੁਝ ਇਸ ਤਰ੍ਹਾਂ ਦੀ ਕੁਝ ਮੈਡੀਸਿਨ ਲੈ ਲੈਂਦੇ ਹੋ, ਐਂਟੀ ਫੰਗਲ ਲੈ ਲਈ, ਉਹ ਨਾਲ ਉਹਦਾ ਟੁੱਟ ਗਿਆ, ਬੈਰੀਅਰ ਟੁੱਟ ਗਿਆ, ਕਲੀਨਸ ਕਰਤੇ ਉਹ ਬੈਕਟੀਰੀਆ ਨੂੰ, ਤਾਂ ਫਿਰ ਉਹ ਡਿਮਾਂਡ ਘਟ ਜਾਂਦੀ ਹੈ। ਫਿਰ ਤੁਸੀਂ ਉਹ ਸਹੀ ਜਿਹੜੀ ਕਲੋਨੀ ਪ੍ਰੋਪਰ ਉਹਦੀ ਕਲੋਨੀ ਬਸਣ ਲੱਗ ਜਾਂਦੀ ਹੈ।
ਨਹੀਂ, ਖਾਣ ਪੀਣ ਨਾਲ ਫਿਰ ਫਰਕ ਨਹੀਂ ਪੈਂਦਾ ਇਹਦਾ ਮਤਲਬ ਵੀ ਜਿਵੇਂ ਜਿਵੇਂ ਹੁਣ ਕਹਿ ਦਿੰਦੇ ਆ ਵੀ ਕਣਕ ਦੇ ਵਿੱਚ ਕਾਰਬੋ ਜ਼ਿਆਦਾ ਹੁੰਦਾ, ਕਾਰਬੋ ਜ਼ਿਆਦਾ ਲੈਂਦੇ ਆ।
ਪੈਂਦਾ, ਪੂਰਾ ਫਰਕ ਪੈਂਦਾ। ਉਹ ਬੈਕਟੀਰੀਆ ਹੈ ਨਾ, ਕਾਰਬੋਹਾਈਡਰੇਟ ਉਹਨਾਂ ਬੈਡ ਬੈਕਟੀਰੀਆ ਦੀ ਸਭ ਤੋਂ ਵਧੀਆ ਵਧੀਆ ਖੁਰਾਕ ਹੈ, ਮਿੱਠਾ ਉਹਨਾਂ ਦੀ ਸਭ ਤੋਂ ਵਧੀਆ ਖੁਰਾਕ ਹੈ
ਹੂੰ ਜਿਹੜੇ ਜਿਹੜੇ ਨੇ ਮੋਟਾਪਾ ਬਣਾਉਣਾ।
ਜਿਹਨਾਂ ਮੋਟਾਪਾ ਲੈ ਕੇ ਆਉਣਾ ਹੈ, ਤੇ ਉਹ ਉਹਨਾਂ ਦੀ ਸਭ ਤੋਂ ਵਧੀਆ ਖੁਰਾਕ ਹੈ।
ਠੀਕ ਹੈ। ਹਾਂ, ਇਸ ਕਰਕੇ ਕਿਹਾ ਜਾਂਦਾ ਵੀ ਕਣਕ ਖਾਣ ਨਾਲ ਮੋਟਾਪਾ ਵੱਧਦਾ।
ਮੋਟਾਪਾ ਜਦੋਂ ਤੁਸੀਂ ਸਾਰਾ ਮਿੱਠਾ ਬੰਦ ਕਰ ਦੋਗੇ, ਥੋੜਾ ਕਣਕ ਖਾਣ ਨੂੰ ਜ਼ਿਆਦਾ ਜੀ ਕਰੂਗਾ, ਕਿਉਂਕਿ ਉਹਦੇ ਚ ਕਾਰਬੋਹਾਈਡਰੇਟ ਪੂਰਾ ਕਰਨਾ ਹੈ।
ਹਾਂ ਹੂੰ
ਸੋ ਉਹ ਬੰਦ ਕਰਤਾ, ਫਿਰ ਉਹ ਆਖਣਗੇ ਕੁਛ ਯਾਰ ਬ੍ਰੈਡ ਬਰੂਡ ਜਿਹਾ ਦੇਖ ਲੈ, ਫਿਰ ਉਧਰ ਉਹ ਚਾਰੇ ਪਾਸੇ ਆਪਦਾ ਪੂਰਾ ਕਰਨਗੇ। ਦੇਖੋ ਤੁਸੀਂ, ਬੜੀ ਸਿੰਪਲ ਗੱਲ ਹੈ ਕਿ ਤੁਹਾਡਾ ਪੀਜ਼ਾ ਖਾਣ ਨੂੰ ਜੀ ਨਹੀਂ ਕਰਦਾ, ਤੁਹਾਡੇ ਬੱਚਿਆਂ ਦਾ ਬੱਚੇ ਨਹੀਂ ਰਹਿ ਸਕਦੇ ਪੀਜ਼ੇ ਬਿਨਾਂ, ਉਹਨਾਂ ਬੜਾ ਫੈਨ ਆ ਪੈਸਟ ਦੇ, ਕਿਉਂਕਿ ਉਹਨਾਂ ਦੇ ਅੰਦਰ ਉਹ ਬੈਕਟੀਰੀਆ ਡਿਵੈਲਪ ਹੋ ਚੁੱਕੇ ਆ, ਉਹ ਮੰਗ ਰਹੇ ਆ। ਹੁਣ ਸਾਡੇ ਅੰਦਰ ਹੁਣ ਕੁਦਰਤੀ ਤੌਰ ਤੇ ਉਹ ਬੈਕਟੀਰੀਆ ਡਿਵੈਲਪ ਨਹੀਂ ਹੋ ਸਕਦੇ ਇਸ ਉਮਰ ਦੇ ਵਿੱਚ, ਤਾਂ ਕਰਕੇ ਸਾਡੇ ਬੈਕਟੀਰੀਆ ਨਹੀਂ ਮੰਗਣਗੇ। ਜਿਹੜੇ ਬੱਚੇ ਜਿਹੜੇ ਤੁਸੀਂ ਦੇਖੋਗੇ ਜਿਹੜੇ ਡਿਪਰੈਸ਼ਨ ਦੇ ਸ਼ਿਕਾਰ ਹੈ, ਆਟਿਜ਼ਮ ਵਾਲੇ ਹੈ, ਮੈਂਟਲ ਰਿਟਾਰਡੇਸ਼ਨ ਹੈ, ਸਿਜ਼ੋਫਰੇਨਿਕ ਹੈ, ਇਹ ਜਿਹੜੇ ਲੋਕ ਨੇ, ਇਹਨਾਂ ਦੀ ਜੇ ਤੁਸੀਂ ਪੁਰਾਣੀ ਹਿਸਟਰੀ ਲੈਂਦੇ ਹੋ ਤਾਂ ਇਹਨਾਂ ਦੇਖੋਗੇ ਇਹ ਬਾਹਰ ਦਾ ਖਾਣਾ ਖਾਂਦੇ ਸੀ, ਇਹ ਫਾਸਟ ਫੂਡ ਬਹੁਤ ਜ਼ਿਆਦਾ ਖਾ ਰਹੇ ਸੀ, ਕਾਰਬਸ ਬਹੁਤ ਜ਼ਿਆਦਾ ਰਹੇ ਸੀ, ਚਾਹ ਬਹੁਤ ਪੀ ਰਹੇ ਸੀ, ਮਿੱਠਾ ਬਹੁਤ ਖਾ ਰਹੇ ਸੀ। ਇਸ ਤੋਂ ਬਾਅਦ ਇਹਨਾਂ ਨੂੰ ਬਹੁਤ ਸਾਰੀਆਂ ਨਿਊਰੋਲੋਜੀਕਲ ਪ੍ਰੋਬਲਮਸ ਵੀ ਆਉਣੀਆਂ ਸ਼ੁਰੂ ਹੋਈਆਂ।
ਜਦੋਂ ਇਹਨਾਂ ਦੀ ਇਹ ਬੰਦ ਕਰ ਦੋਗੇ, ਇਸ ਬੈਕ ਟੂ ਰਿਕਵਰੀ ਹੋ ਜਾਊਗੀ। ਇਵਨ ਅਸਥਮੇ ਦੇ ਵਿੱਚ ਜਿਹੜੇ ਲੋਕ ਆਪਣੇ ਬਹੁਤ ਸਾਰੇ ਦਮੇ ਦੇ ਸ਼ਿਕਾਰ ਨੇ, ਇਹ ਲੋਕ ਪਿਓਰ non veg ਤੇ ਆ ਜਾਣ, ਸੂਪ ਤੇ ਆ ਜਾਣ, ਠੀਕ ਹੈ, ਇਹਨਾਂ 'ਚ ਦੇਖੋ ਵੀਹ ਤੇ ਤੀਹ ਪਰਸੈਂਟ ਤੱਕ ਇੱਕ ਮਹੀਨੇ ਅੰਦਰ ਅੰਦਰ ਸੁਧਾਰ ਦਿਖਣ ਲੱਗ ਜਾਊਗਾ।
ਹੂੰ
ਇਹ ਬਿਲਕੁਲ ਜਿਹੜੀ ਹੈ ਉਹ ਗ੍ਰੇਨ ਛੱਡ ਜਾਣ, ਹਰ ਤਰ੍ਹਾਂ ਦੇ ਅਨਾਜ ਛੱਡ ਜਾਣ, ਠੀਕ ਹੈ, ਔਰ ਘਿਓ ਤੇ ਆ ਜਾਣ, ਦਹੀਂ ਤੇ ਆ ਜਾਣ, ਇਹ ਡਿਵੈਲਪ ਹੋਣੇ ਸ਼ੁਰੂ ਹੋ ਜਾਣਗੇ।
ਹੂੰ
ਔਰ ਇੱਕ ਗੱਲ ਹੋਰ, ਕਦੇ ਵੀ ਬੰਦੇ ਨੂੰ ਫਰੂਟ ਜੂਸ ਨਹੀਂ ਪੀਣਾ ਚਾਹੀਦਾ, ਠੀਕ ਹੈ। ਫਰੂਟ ਸਾਬਤ ਖਾਓ,
ਕਾਰਨ ਜੀ?
ਕਿਉਂਕਿ ਫਰੂਟ ਜਦ ਖਾਂਦੇ ਹੋ ਇਕੱਲੀ ਫਰੂਕਟੋਜ਼ ਹੀ ਆਉਂਦੀ ਹੈ ਜੂਸ ਦੇ ਵਿੱਚ ਤਾਂ, ਬਾਕੀ ਫਾਈਬਰ ਦੇ ਵਿੱਚ ਹੀ ਹੁੰਦਾ ਮਟੀਰੀਅਲ ਤਾਂ ਸਾਰਾ, ਉਹ ਤਾਂ ਬਾਹਰ ਛੱਡ ਦਿੰਦੇ ਤੁਸੀਂ।
ਹੂੰ ਹੂੰ ਅੱਛਾ, ਉਹਦੇ 'ਚ ਕੁਝ ਨਹੀਂ ਆਉਂਦਾ ਜੀ?
ਉਹ ਚ ਕੁਝ ਫਰੂਕਟੋਜ਼ ਹੀ ਆਊਗੀ ਜ਼ਿਆਦਾ, ਠੀਕ ਹੈ।
ਅੱਛਾ,
ਜਿਹੜਾ ਵੈਜਿਸ ਨੇ, ਵੈਜੀਟੇਬਲਸ ਨੇ, ਉਹਦਾ ਜੂਸ ਪੀਓ, ਕਿਉਂਕਿ ਉਹ ਤੁਸੀਂ ਡਾਇਰੈਕਟ ਡਾਈਜੈਸਟ ਨਹੀਂ ਕਰ ਸਕਦੇ, ਹਨਾ।
ਹੂੰ
ਉਹ ਜੂਸ ਦੇ ਰੂਪ ਚ ਲੈ ਸਕਦੇ ਹੋ, ਉਹ 'ਚ ਕੁਝ ਕਲੋਰੋਫਿਲਸ ਹੈ, ਫਾਈਟੋਨਿਊਟ੍ਰੀਐਂਟਸ ਹੈ।
ਤਾਂ ਸਿੱਧੇ ਸ਼ਬਦਾਂ 'ਚ ਡਾਕਟਰ ਸਾਹਿਬ ਥੋੜੀ ਜਿਹੀ ਗੱਲ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਪਤਾ ਲੱਗ ਜੂ, ਘਰੇ ਬੈਠਾ ਬੰਦਾ ਆਪਦਾ ਮੋਟਾਪਾ ਘਟਾ ਸਕਦਾ? ਤੇ ਕਿਵੇਂ ਘਟਾ ਸਕਦਾ?
ਬਿਲਕੁਲ ਘਟਾ ਸਕਦਾ। ਬੜੀ ਸਿੰਪਲ ਗੱਲ ਹੈ ਕਿ ਗੁੜ, ਸ਼ੱਕਰ, ਚੀਨੀ, ਇਹ ਆ ਹਰ ਤਰ੍ਹਾਂ ਦਾ ਗੁੜ ਗੜ ਵਾਲੀ, ਦੇਖੋ ਕੋਈ ਵੀ ਜਿਹੜੀ ਪ੍ਰੋਸੈਸਡ ਨਾ, ਉਹ ਪ੍ਰੋਸੈਸਡ ਹੈ।
ਮਿੱਠਾ ਹਰ ਤਰ੍ਹਾਂ ਦਾ।
ਗੁੜ ਵੀ ਪ੍ਰੋਸੈਸਡ ਹੈ, ਗੰਨਾ ਤਾਂ ਹੈ ਨਹੀਂ।
ਹੂੰ
ਗੰਨਾ ਚੂਪ ਲਓ, ਗੰਨੇ ਨਾਲ ਕੁਝ ਨਹੀਂ ਹੋਣਾ, ਨਹੀਂ, ਉਹ ਪ੍ਰੋਸੈਸਡ ਹੈ।
ਹੂੰ
ਜਿਹੜਾ ਕੁਦਰਤੀ ਤੌਰ ਤੇ ਅਗਰ ਮਿੱਠੇ ਬਿਨਾਂ ਨਹੀਂ ਰਹਿ ਸਕਦੇ ਤਾਂ ਤੁਹਾਡੇ ਲਈ ਸ਼ਹਿਦ ਹੈ। ਸ਼ਹਿਦ ਸ਼ਹਿਦ ਇਸ ਮਦਰ ਨੇਚਰ ਦਾ ਕੁਦਰਤੀ ਮਿੱਠਾ ਹੈ,
ਠੀਕ ਹੈ, ਸਿਰਫ ਉਹ ਲਿਆ ਜਾ ਸਕਦਾ।
ਉਹ ਲਿਆ ਜਾ ਸਕਦਾ, ਉਹ ਲੈ ਸਕਦੇ ਆ।
ਠੀਕ ਹੈ, ਇਸ ਤੋਂ ਬਿਨਾਂ? ਅੱਛਾ, ਮਿੱਠਾ ਬੰਦ ਕਰ ਦੇਣ।
ਮਿੱਠਾ ਬੰਦ ਕਰ ਦੇਣ, ਚੌਲ ਬੰਦ ਕਰ ਦੇਣ, ਆਲੂ ਬੰਦ ਕਰ ਦੇਣ। ਕਣਕ ਦੀ ਜਿਹੜੀ ਰੋਟੀ ਹੈ, ਜੇ ਖਾਣੀ ਪਵੇ ਤਾਂ ਘਿਓ ਜ਼ਿਆਦਾ ਖਾਣ।
ਹੂੰ
ਜਿੰਨਾ ਘਿਓ ਜ਼ਿਆਦਾ ਖਾਓਗੇ ਓਨਾ ਮੋਟਾਪਾ ਘਟੂਗਾ।
ਹੂੰ ਸਿਰਫ ਇਹਨਾਂ ਚੀਜ਼ਾਂ ਨਾਲ ਫਰਕ ਪੈ ਸਕਦਾ?
ਜਿੰਨੀ ਫੈਟ ਜ਼ਿਆਦਾ ਖਾਓਗੇ, ਬਿਲਕੁਲ ਪੈ ਜਾ, ਸਿਰਫ ਨਹੀਂ ਪੈ ਜਾਊਗਾ, ਹੰਡਰਡ ਪਰਸੈਂਟ ਪਊਗਾ।
ਹੂੰ
ਇਹ ਕੋਈ ਵੱਡੀ ਸਾਇੰਸ ਨਹੀਂ ਹੈਗੀ।
ਹੂੰ
ਬਸ ਸਿੰਪਲ ਗੱਲ ਹੈ ਕਿ ਕਾਰਬੋਹਾਈਡਰੇਟ ਦੇਖ ਲੈਣ, ਸਟਾਰਚ ਦੇਖ ਲੈਣ, ਇਹ ਕਿਹੜੀ ਚ ਜ਼ਿਆਦਾ ਕਿਹੜੀ ਚ ਘੱਟ ਹੈ, ਬਸ ਸਿੰਪਲ ਜਿਹੀ ਗੱਲ ਹੈ। ਔਰ ਫੈਟ ਵਧਾ ਲੈਣਾ ਆਪਦੀ। ਫੈਟ ਕੀ ਕਰਦੀ ਹੈ? ਪਹਿਲਾਂ ਆਪਾਂ ਦੇਖਦੇ ਸੀ ਸਾਡੇ ਬਜ਼ੁਰਗ ਸੀ ਜਿਹੜੇ, ਉਹ ਪੁਰਖੀ ਸੀ ਜਿਹੜੇ, ਉਹ ਜਦੋਂ ਘਰੇ ਆਉਂਦੇ ਸੀ ਉਹ ਸ਼ੱਕਰ ਖਾਂਦੇ ਸੀ, ਲੇਕਿਨ ਘਿਓ ਕਿੰਨਾ ਹੁੰਦਾ ਸੀ ਉਹਦੇ ਚ। ਉਹ ਜਿਹੜੇ ਮਿੱਠੇ ਨੂੰ ਉਹਦੀ ਅਬਜ਼ੌਰਪਸ਼ਨ ਸਲੋ ਕਰ ਦਿੰਦੀ ਹੈ। ਸਲੋ ਮਿੱਠਾ ਅਬਜ਼ੌਰਬ ਸਲੋ ਹੋਊਗਾ ਤੇ ਘਿਓ ਦੇ ਨਾਲ ਹੌਲੀ ਹੌਲੀ ਕਰਕੇ ਹੌਲੀ ਸਲੋ ਅਬਜ਼ੌਰਬ ਹੋਊਗਾ, ਇਸ ਕਰਕੇ ਉਹਨੇ
ਪਰ ਘਿਓ ਨੂੰ ਲੈ ਕੇ ਸਵਾਲ ਉੱਠ ਖੜਦੇ, ਕਹਿੰਦੇ ਵੀ ਘਿਓ ਨਾੜਾਂ 'ਚ ਜੰਮ ਜਾਂਦਾ, ਹਾਰਟ ਦੀਆਂ ਸਮੱਸਿਆਵਾਂ।
ਐਵੇਂ ਬਕਵਾਸ ਗੱਲ ਹੈ। ਕਿਸੇ ਕਿਸੇ ਹੁਣ ਤਾਂ ਬਹੁਤ ਸਾਰੇ ਕਾਰਡੀਓਜ਼ ਵੀ ਰਿਕਮੈਂਡ ਕਰਨ ਲੱਗ ਗਏ, ਨਿਊਰੋਲੋਜਿਸਟ ਵੀ ਰਿਕਮੈਂਡ ਕਰਨ ਲੱਗ ਗਏ। ਥੋੜਾ ਬ੍ਰੇਨ, ਥੋੜੀ ਬੋਡੀ, ਥੋੜੇ ਆਰਗਨ ਸਾਰੇ ਫੈਟ ਤੋਂ ਬਣੇ ਹੋਏ ਆ, ਹਨਾ। ਤੁਸੀਂ ਫੈਟ ਫੈਟ ਰਹਿਤ ਕਰਕੇ ਬਿਮਾਰੀਆਂ ਫਿਰ ਉਸ ਤੋਂ ਬਾਅਦ ਹੀ ਆਈਆਂ ਨਾ, ਫੈਟ ਰਹਿਤ ਹੋਏ ਜਦੋਂ ਤੁਸੀਂ, ਆਟੋਇਮਿਊਨ ਬਿਮਾਰੀਆਂ ਤਾਂ ਉਸ ਤੋਂ ਬਾਅਦ ਹੀ ਆਈਆਂ ਨਾ। ਜਿਹੜੀ ਤੁਹਾਡੀ ਆਂਤੜੀ ਆਂਤੜੀ ਦੇ ਉੱਪਰ ਲੇਅਰ ਆ ਜਿਹੜੀ, ਜਿਹਨੂੰ ਲੀਕੀ ਗਟ ਕਹਿੰਦੇ ਆ, ਮੈਂਬਰਨਸ ਜਿਹੜੀਆਂ ਬਣੀਆਂ ਸਾਰੇ ਸਰੀਰ ਦੇ ਅੰਦਰ, ਗਲ ਤੋਂ ਲੈ ਕੇ ਹੇਠਾਂ ਤੱਕ ਮੈਂਬਰਨਸ ਜਿਹੜੀਆਂ, ਉਹ ਫੈਟ ਦੀਆਂ ਨੇ। ਅਗਰ ਉਹ ਫੈਟ ਘਟਾ ਦੋਗੇ ਤਾਂ ਅਲਸਰੇਸ਼ਨ ਹੋਣੀ ਸ਼ੁਰੂ ਹੋ ਜਾਊਗੀ। ਅਕਸਰ ਆਯੁਰਵੇਦ ਦੀਆਂ ਦਵਾਈਆਂ ਸੀ ਜਿਹੜੀਆਂ ਬਹੁਤ ਤੇਜ਼ ਹੁੰਦੀਆਂ ਸੀ, ਉਹ ਕਿਵੇਂ ਦਿੰਦੇ ਸੀ? ਬਾਈਂਡ ਕਰਕੇ, ਮਾਸਕਿੰਗ ਹੁੰਦੀ ਸੀ। ਉਹ ਉਹ ਇੱਕ ਤਰ੍ਹਾਂ ਦਾ ਉਸ ਨੂੰ ਘਿਓ ਨਾਲ ਜਾਂ ਮੱਖਣ ਨਾਲ ਜਾਂ ਉਹਦੇ ਨਾਲ ਲਪੇਟ ਕੇ ਫੇਰ ਦਿੰਦੇ ਸੀ, ਲਪੇਟ ਕੇ, ਹਾਂ, ਘਿਓ ਨਾਲ ਲਈ ਦੀਆਂ, ਤਾਂ ਕਿ ਉਹ ਡਾਇਰੈਕਟ ਇੰਜਰ ਨਹੀਂ ਕਰਦੀਆਂ।
ਹਾਂ, ਆਮ ਕਿਹਾ ਜਾਂਦਾ ਸੀ, ਹਾਂ, ਵੀ ਲੈਣੀ ਵੀ ਲੈਣੀ ਵੀ ਘਿਓ ਨਾਲ, ਕਈ ਦਵਾਈਆਂ ਇਹ ਵੀ ਹੁੰਦੀਆਂ ਸੀ ਵੀ ਘਿਓ ਨਾਲ ਜਾਂ ਹਾਂ।
ਅਕਸਰ ਤੌਰ ਤੇ ਜ਼ਹਿਰ ਵੀ ਹੈ, ਪਹਿਲਾਂ ਲੋਕ ਪੁਰਾਣੇ ਤੌਰ ਤੇ ਜ਼ਹਿਰ ਚੜ੍ਹ ਜਾਂਦਾ ਸੀ ਤਾਂ ਉਹ ਕੀ ਕਰਦੇ ਸੀ? ਘਿਓ ਪਿਆਉਂਦੇ ਸੀ, ਹਨਾ। ਸਪਰੇਅ ਕਰਨ ਤੋਂ ਜਦੋਂ ਨਵੀਆਂ ਪੈਸਟੀਸਾਈਡਸ ਆਈਆਂ ਸੀ ਨਾ, ਤਾਂ ਸਪਰੇਅ ਕਰਨ ਤੋਂ ਪਹਿਲਾਂ ਲੋਕ ਪਹਿਲਾਂ ਘਿਓ ਪੀ ਕੇ ਫਿਰ ਸਪਰੇਅ ਕਰਨ ਜਾਂਦੇ ਸੀ।
ਫਾਸਟ ਫੂਡ ਦੀ ਵਰਤੋਂ ਬੜੀ ਵੱਧ ਰਹੀ ਹੈ ਅੱਜ ਕੱਲ੍ਹ।
ਫਾਸਟ ਫੂਡ ਉਹ ਇੰਡਸਟਰੀ ਹੈ। ਇੰਡਸਟਰੀ ਨੂੰ ਸਰਵਾਈਵ ਕਰਨਾ ਤਾਂ ਉਹ ਡੈਫੀਨਿਟਲੀ ਇਹਨਾਂ ਨੂੰ ਗ੍ਰੇਨਸ ਨੂੰ, ਫੂਡਸ ਨੂੰ, ਇਹਨਾਂ ਨੂੰ ਡਿਵੈਲਪ ਕਰਨਾ ਪੈਣਾ, ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰਮੋਸ਼ਨ ਦੇਣੀ ਪੈਣੀ ਹੈ। ਇਸ ਸਮੇਂ ਫੂਡ ਇੰਡਸਟਰੀ ਦੀ ਨਿਗਾਹ ਸਾਡੇ ਖੇਤਾਂ ਤੇ ਹੈ, ਸਾਡੇ ਫਾਰਮਸ ਤੇ ਹੈ, ਤੇ ਫੂਡ ਇੰਡਸਟਰੀ ਡਿਵੈਲਪ ਹੋ ਰਹੀ ਹੈ, ਫੂਡ ਇੰਡਸਟਰੀ ਦੀ ਲੋੜ ਹੈ ਇਹ ਫਾਸਟ ਫੂਡ। ਤੇ ਉਹਦੇ ਲਈ ਜਿਹੜਾ ਬੰਦਾ ਹੁੰਦਾ, ਉਹਦੇ ਲਈ ਉਹ ਗਾਹਕ ਜਿਹੜਾ ਹੈਗਾ, ਉਹਦੇ ਲਈ ਰੱਬ ਨਹੀਂ ਹੁੰਦਾ, ਉਹਦੇ ਲਈ ਗ੍ਰਾਹਕ ਗ੍ਰਾਹਕ ਹੈ। ਉਹ ਉਹ ਸ਼ੋਰਟ ਟਰਮ ਸੋਚਦਾ, ਲੰਬਾ ਨਹੀਂ ਸੋਚਦਾ, ਲੰਬਾ ਕੀ ਹੋਣ ਵਾਲਾ। ਉਹ ਅੱਜ ਦਾ ਕਾਰਪੋਰੇਟ ਹਮੇਸ਼ਾ ਅੱਜ ਦਾ ਸੋਚੂਗਾ, ਉਹ ਬਹੁਤ ਲੰਬੇ ਸੌ ਸਾਲ ਦੀ ਸੋਚ ਕੇ ਨਹੀਂ ਚੱਲਦਾ। ਉਹ ਅੱਜ ਮੈਕਸਿਮਮ ਮੁਨਾਫਾ ਕਿਵੇਂ ਕਮਾਇਆ ਜਾ ਸਕਦਾ, ਉਹ ਉਸ ਤੇ ਫੋਕਸ ਰਹੂਗਾ, ਤਾਂ ਉਸ ਜਲਦੀ ਬਾਈਂਡ ਕਰਕੇ ਜਲਦੀ ਜਾਣ ਦਾ ਕਰਨ ਦੀ ਕੋਸ਼ਿਸ਼ ਕਰੂਗਾ।
ਹੂੰ
ਇਸ ਕਰਕੇ ਜਿਹੜਾ ਮੰਨ ਲਓ ਹੁਣ ਫਾਰਮੂਲਾ ਮਿਲਕ ਵੀ ਹੈ, ਮਾਂ ਬਾਪ ਫੋਰਨ ਦੇ ਵਿੱਚ ਜਿਹੜੇ ਬੱਚੇ ਹੈ ਉਹ ਫਾਰਮੂਲਾ ਮਿਲਕ ਪਿਆ ਰਹੇ ਆ ਮਾਂ ਬਾਪ, ਹਨਾ? ਤਾਂ ਜਿਹੜੇ ਫਾਰਮੂਲਾ ਮਿਲਕ ਪਿਆਉਣ ਵਾਲੀ ਜਿਹੜੀ ਕੰਪਨੀ ਹੋਊਗੀ, ਉਹਦਾ ਫੋਕਸ ਇਹ ਹੋਊਗਾ ਕਿ ਕੰਜ਼ਿਊਮ ਜ਼ਿਆਦਾ ਜ਼ਿਆਦਾ ਕਰੇ। ਇੰਡਸਟਰੀ, ਕੋਈ ਵੀ ਫੂਡ ਇੰਡਸਟਰੀ ਹੈ, ਉਹਦਾ ਕੀ ਹੋਊਗਾ ਕਿ ਮੇਰਾ ਕੰਜ਼ਿਊਮਰ ਕੰਜ਼ਿਊਮ ਮੇਰਾ ਪ੍ਰੋਡਕਟ ਜ਼ਿਆਦਾ ਜ਼ਿਆਦਾ ਕੰਜ਼ਿਊਮ ਕਰੇ। It doesn't means ਕਿ ਉਹ ਹੈਲਪਫੁਲ ਹੈ ਕਿ ਹਾਰਮਫੁਲ ਹੈ।
ਮਤਲਬ ਵਰਤੋਂ ਵਧੇ,
ਵਰਤੋਂ ਵਧੇ, ਉਹਨੇ ਵਰਤੋਂ ਵਧਾਉਣੀ ਆ ਆਪਦੀ।
ਵੀ ਉਹ ਉਹਨਾਂ ਦੀ ਸੇਲ ਵਧੇ, ਉਹਦਾ ਉਹਦਾ ਮਤਲਬ ਪ੍ਰਭਾਵ ਉਹਦੀ ਸਿਹਤ ਤੇ ਪਏ।
ਹੁਣ ਉੱਥੇ ਬੱਚੇ ਸਾਡੇ ਕੋਲ ਆਉਂਦੇ ਜਿਹੜੇ ਆਟਿਜ਼ਮ ਵਾਲੇ ਬੱਚੇ, ਉਹ ਕਹਿੰਦੇ ਤਿੰਨ ਤਿੰਨ ਲੀਟਰ ਪਾਣੀ ਦੁੱਧ ਪੀ ਜਾਂਦੇ ਜੀ। ਉਹ ਫਾਰਮੂਲਾ ਮਿਲਕ ਜਿਹੜਾ, ਉਹ ਫਾਰਮੂਲਾ ਮਿਲਕ ਜਿਹੜਾ ਪੈਕਟ 'ਚ ਬੰਦ ਹੋ ਕੇ ਆਇਆ, ਪਾਊਡਰ ਬਣ ਕੇ ਆਇਆ, ਇਹ ਫੋਰਟੀਫਾਈਡ ਹੈ ਜੀ, ਉਹ ਫਲਾਣਾ ਹੈ ਜੀ। ਉਹ ਜਿਹੜਾ ਕੁਦਰਤ ਦਾ ਜਿਹੜਾ ਸੀਗਾ ਕਲਚਰ, ਜਿਹਨੂੰ ਦੁੱਧ, ਉਹ ਤਾਂ ਦੁੱਧ ਕਿਹਾ ਤੁਸੀਂ ਉਸ ਨੂੰ, ਦੁੱਧ ਨਾਂ ਦੀ ਚੀਜ਼ ਤਾਂ ਰਹਿਣ ਨਹੀਂ ਦਿੱਤੀ ਉਹਦੇ 'ਚ, ਮਿੱਠਾ ਵੱਖਰਾ ਪਾਤਾ, ਫਲੇਵਰ ਵੱਖਰਾ ਪਾਤਾ, ਸਾਰੀਆਂ ਚੀਜ਼ਾਂ ਵੱਖਰੀਆਂ ਪਾਤੀਆਂ ਤੁਸੀਂ, ਹਨਾ? ਤਾਂ ਉਹ ਇਸ ਕਰਕੇ ਵੀ ਇੱਕ ਕਾਰਨ ਉਹ ਵੀ ਮੰਨਦੇ ਆ ਵੀ ਜਿਹੜਾ ਫਾਰਮੂਲਾ ਮਿਲਕ ਜਿਹੜਾ ਹੈਗਾ, ਉਹ ਤੁਹਾਡੀ ਗੱਟ ਦੀ ਜਿਹੜੀ ਕਲੋਨੀ ਹੈ, ਉਹ ਗੱਟ ਬੈਕਟੀਰੀਆ ਜਿਹੜੇ ਇਹਨੂੰ ਕਹਿੰਦੇ ਆ ਅਸੀਂ, ਹਨਾ, ਉਹਨੂੰ ਚੇਂਜ ਕਰ ਦਿੰਦੇ ਆ। ਇੱਕ ਜ਼ਮਾਨਾ ਸੀ ਜਦੋਂ ਕਹਿੰਦੇ ਸੀ ਕਿ gut is your second brain, now they are saying gut your first brain. ਯਾਨੀ ਤੁਹਾਡਾ ਪੇਟ ਹੈ, ਇਹ ਤੁਹਾਡਾ ਪਹਿਲਾ ਬ੍ਰੇਨ ਹੈ। ਬ੍ਰੇਨ ਕੋਲੇ ਕੁਝ ਨਹੀਂ ਹੈਗਾ, ਕੋਈ ਫੈਕਟਰੀ ਨਹੀਂ, ਕੋਈ ਇੰਡਸਟਰੀ ਨਹੀਂ, ਪੇਟ ਕੋਲੇ ਇੰਡਸਟਰੀ ਹੈ। ਪੇਟ ਦੇ ਮੁਤਾਬਕ ਬ੍ਰੇਨ ਸਿਰਫ ਮੈਸੇਜ ਭੇਜਦਾ, ਮੈਨੂੰ ਆਹ ਚੀਜ਼ਾਂ ਚਾਹੀਦੀਆਂ। ਪੇਟ ਦੇ ਅੰਦਰ ਜਿਹੜੇ ਬੈਕਟੀਰੀਆ ਉਹ ਤਿਆਰ ਕਰਕੇ ਉੱਪਰ ਭੇਜ ਦਿੰਦੇ ਆ। ਜੋ ਬੈਕਟੀਰੀਆ ਖਰਾਬ ਹੋਣਗੇ ਤਾਂ ਉਸ ਤਰ੍ਹਾਂ ਦੇ ਉਹ ਉਲਟਾ ਸਿੱਧਾ ਮਾਲ ਭੇਜਣਗੇ, ਸ਼ਰਾਰਤੀ ਬੰਦੇ ਬੈਠੇ ਹੋਣਗੇ ਤੇ ਜਿਹੜੇ।
ਧੰਨਵਾਦ ਬਾਈ।
ਬਹੁਤ ਸ਼ੁਕਰੀਆ।